ਹਾਂਜੀ, ਅਸੀਂ ਨਾ ਹੁਣ ਜਾ ਰਹੇ ਹਾਂ, ਸ਼ਾਮ ਦਾ ਟਾਈਮ ਹੈਗਾ ਏ। ਸਾਡੇ ਉੱਪਰ ਥਰਡ ਫਲੋਰ 'ਤੇ ਹੈਗੇ ਆ, ਰਹਿੰਦੇ ਆ ਮੈਡਮ ਸਤਪਾਲ ਜੀ ਹੈਗੇ ਆ, ਉਹਨਾਂ ਦੇ ਪੋਤੇ ਨੂੰ ਅਸੀਂ ਸ਼ਗਨ ਦੇਣ ਚੱਲੇ ਹਾਂ ਅੱਜ। ਤੇ ਚਲੋ ਜੀ, ਚੱਲਦੇ ਹਾਂ।
ਇਹ ਕੋਈ ਇੱਥੇ ਕੋਈ ਹੋਰ ਹੋਊਗਾ ਕੀ?
ਸੈੱਲ ਸੁੱਲ ਵੀ ਹੋਣਾ ਇਹੋ ਇਹਦਾ।
ਹੋਊਗਾ ਕੋਈ ਨਾ ਕੋਈ।
ਉਹ ਉੱਪਰ ਘੁੰਮਦੀ ਹੋਣੀ ਆ ਨਾ ਬਾਲ ਫਿਰ ਇਹਦੀ।
ਨਹੀਂ, ਆਹ ਸੈੱਲ ਨਹੀਂ ਹੈਗਾ।
बाबू, क्या है ये मोमो?
ਦੇਖੋ, ਟੋਏ ਹੈ।
टॉय है।
ਹਾਂ, ਦੇਖੋ, ਟੋਏ।
Thank you uncle, आपका बेबी सा शुक्र you so much.
<laughs>
Hello जी, ਨਮਸਤੇ।
ਇਹਦੇ ਵਿੱਚ ਸੈੱਲ ਸੁੱਲ ਪੈਣਗੇ ਮੇਰਾ ਖਿਆਲ।
ਨਮਸਤੇ।
ਆ ਨਹੀਂ, ਚਾਰਜ ਹੁੰਦਾ ਇੱਥੋਂ ਮੇਰਾ ਖਿਆਲ।
बढ़िया है।
ਹਾਂ, ਚਾਰਜ ਹੀ ਹੋਣਾ। ਤੁਹਾਡੀ ਤਾਂ ਬਹੁਤ ਵੀਡੀਓ ਬਣਾਉਂਦਾ ਹੈ।
ਤਾਂ ਇਹ ਕਰਕੇ ਆ ਇਹ ਟੱਪਦਾ ਜਿਹਾ ਐਂ ਕਰਕੇ, ਐਂ ਤੁਰਦਾ ਇਹ ਐਂ।
ਹਾਂ, ਏਦਾਂ। ਅੱਛਾ।
ਨੀਚੇ ਲੱਗਦਾ ਹੋਣਾ ਤੇ ਬਟਨ ਹੈ ਨਹੀਂ ਸ਼ਾਇਦ।
ਇਹਦੇ ਹੋਊਗਾ ਸੈੱਲ ਸੁੱਲ ਹੋਣਗੇ ਪੈਣੇ। ਇਹਦੇ ਵਿੱਚ
ਸੈੱਲ ਹੋਣਾ ਸਾਰੇ ਟੋਏ ਚ ਸੈੱਲ ਆ ਇਹਦੇ।
ਮੈਨੂੰ ਦਿਖਾਇਆ।
ਹੈਂ?
ਪੇਚ ਲੱਗਾ, ਪੇਚ ਦਾ ਛੋਟਾ ਚਾਹੀਦਾ।
ਅੱਛਾ ਅੱਛਾ।
ਆਹ ਮੂਹਰਲੇ ਪਾਸੇ ਚਿੱਟਾ ਜਿਹਾ ਲੱਗਿਆ ਹੋਇਆ।
ਠੀਕ।
ਦੇਖੋ, ਬੇਟੀ ਦਾ ਵੀ ਸੰਧਾਰਾ ਬਣ ਕੇ ਆ ਗਿਆ, ਬਿਸਕੁਟ ਬਣ ਕੇ ਆ ਗਏ ਨੇ। ਇੱਧਰ ਦੇਖੋ, ਇਹ ਵੀ ਬਿਸਕੁਟ ਬਣਵਾਏ ਨੇ। ਤੇ ਹੁਣ ਅਸੀਂ ਜਾਵਾਂਗੇ ਸਵੇਰੇ ਬੇਟੀ ਨੂੰ ਸੰਧਾਰਾ ਦੇਣ ਵਾਸਤੇ, ਸਵੇਰੇ ਜਾਵਾਂਗੇ। ਸ਼ਾਮ ਦਾ ਟਾਈਮ ਹੈਗਾ ਏ, ਸ਼ਾਮ ਤਾਂ ਨਹੀਂ ਹੈਗੀ, ਰਾਤ ਹੀ ਹੋ ਗਈ ਹੈ। ਤੇ ਮੇਰਾ ਨਾ ਦਿਲ ਜਿਹਾ ਕਰਦਾ ਸੀ, ਭੁੱਖ ਜਿਹੀ ਲੱਗੀ ਸੀ ਵੀ ਕੁਛ ਬਣਾ ਕੇ ਖਾਵਾਂ, ਮਿੱਠਾ ਜਿਹਾ ਖਾਣ ਨੂੰ ਦਿਲ ਕਰਦਾ ਸੀ। ਤੇ ਵੈਸੇ ਤਾਂ ਬਿਸਕੁਟ ਵਗੈਰਾ ਪਏ ਸੀ, ਪਰ ਮੈਂ ਕਿਹਾ ਬਿਸਕੁਟ ਨਹੀਂ ਖਾਣੇ ਹੈਗੇ। ਤੇ ਆਹ ਮੇਰੇ ਕੋਲ ਆਹ ਦੇਖੋ, ਮਿਲਟ ਦਾ ਏ ਪੈਨ ਕੇਕ ਬਨਾਨਾ ਚੋਕੋ ਚਿਪ। ਇਹਦਾ ਪੈਨ ਕੇਕ ਬਣਾ ਕੇ ਖਾਂਦੇ ਆ। ਚਲੋ ਜੀ, ਨਾਲੇ ਮੈਂ ਤੁਹਾਨੂੰ ਦਿਖਾਉਂਦੀ ਆ। ਇੱਕ ਚਮਚਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਦਾ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਫਿਰ ਬੈਟਰ ਤਿਆਰ ਕਰਦੇ ਹਾਂ ਇਹਦਾ। ਲਓ ਜੀ, ਦੇਖੋ ਆਪਣਾ ਪੈਨ ਕੇਕ ਬਣ ਰਿਹਾ ਏ। ਇੱਕ ਹੀ ਬਣਾਉਣਾ ਕਿਉਂਕਿ ਮੈਂ ਹੀ ਖਾਵਾਂਗੀ, ਡਾਕਟਰ ਸਾਹਿਬ ਨੇ ਤਾਂ ਖਾਣਾ ਹੈ ਨਹੀਂਗਾ। ਮੈਨੂੰ ਇਹ ਭੁੱਖ ਲੱਗੀ ਹੋਈ ਸੀ।
ਥੋੜ੍ਹਾ ਜਿਹਾ ਇੱਥੋਂ ਟੁੱਟ ਗਿਆ। ਬਾਕੀ ਦੇਖੋ ਕਿੰਨਾ ਵਧੀਆ ਬਣਿਆ ਮਿਲਟ ਵਾਲਾ ਪੈਨਕੇਕ, ਹੈਲਦੀ ਹੈਲਦੀ। ਚਲੋ ਜੀ, ਖਾਂਦੇ ਆਪਾਂ ਹੁਣ ਪੈਨਕੇਕ। ਹੈਲੋ ਜੀ, ਗੁੱਡ ਮਾਰਨਿੰਗ। ਹਾਂਜੀ, 8 ਵਜੇ ਨੇ ਤੇ ਅੱਜ ਸਵੇਰੇ ਸਵੇਰੇ ਬੇਟੀ ਦਾ ਫੋਨ ਆ ਗਿਆ, ਵੀਡੀਓ ਕਾਲ। ਮੈਂ ਕਿਹਾ ਕੀ ਗੱਲ, ਅੱਜ ਸਵੇਰੇ ਸਵੇਰੇ ਵੀਡੀਓ ਕਾਲ ਕਰ ਦਿੱਤੀ? ਕਹਿੰਦੀ ਕਿਉਂ, ਮੈਨੂੰ ਬਹੁਤ ਐਕਸਾਈਟਮੈਂਟ ਹੋਈ ਹੈ, ਅੱਜ ਤੁਸੀਂ ਆਉਣਾ ਏ। ਅੱਜ ਅਸੀਂ ਜਾ ਰਹੇ ਹਾਂ ਜੀ ਦਿੱਲੀ ਬੇਟੀ ਦੇ ਕੋਲ ਸੰਧਾਰਾ ਲੈ ਕੇ, ਤੇ ਖੁਸ਼ ਹੋਈ ਪਈ ਹੈ ਪ੍ਰੀਤੀ ਵੀ ਅੱਜ ਮੰਮੀ ਡੈਡੀ ਨੇ ਆਉਣਾ ਏ। ਤੇ ਚਲੋ ਜੀ, ਕੋਈ ਨਹੀਂ, ਫਿਰ ਜਦੋਂ ਆਪਾਂ ਜਾਵਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ ਫਿਰ ਕਿਸ ਟਾਈਮ ਅਸੀਂ ਚੱਲਦੇ ਹਾਂ। ਤੇ ਹੁਣ ਮੈਂ ਕਰਦੀ ਹਾਂ ਬ੍ਰੇਕਫਾਸਟ ਦੀ ਤਿਆਰੀ, ਕਿਉਂਕਿ ਪਹਿਲਾਂ ਡਾਕਟਰ ਸਾਹਿਬ ਨੇ ਕਲੀਨਿਕ ਜਾਣਾ ਹੈ, ਫਿਰ ਅੱਜ ਨਾ ਉਹਨਾਂ ਦੇ ਪਾਸਪੋਰਟ ਦਾ ਵੀ ਹੈਗਾ ਏ, ਤੇ ਪਾਸਪੋਰਟ ਦੀ ਡੇਟ ਲੰਘ ਗਈ ਸੀ ਇਹਨਾਂ ਦੀ, ਤੇ ਹੁਣ ਇਹਨਾਂ ਨੇ ਫੇਰ ਡੇਟ ਲਈ ਹੈ ਤੇ ਹੁਣ ਜਾਣਾ ਪਾਸਪੋਰਟ ਆਫਿਸ ਇਹਨਾਂ ਨੇ। ਤੇ ਉਸ ਤੋਂ ਬਾਅਦ ਫਿਰ ਅਸੀਂ ਚੱਲਾਂਗੇ 2-3 ਵਜੇ ਇੱਥੋਂ। ਦੇਖਦੇ ਹਾਂ, ਬ੍ਰੇਕਫਾਸਟ ਵਿੱਚ ਸਬਜ਼ੀ ਵੀ ਪਈ ਹੈ ਤੇ ਦਾਲ ਵੀ ਪਈ ਹੈ। ਸਬਜ਼ੀ ਤੇ ਦਾਲ ਦੋਨੋਂ ਚੀਜ਼ਾਂ ਪਾ ਕੇ ਮੈਂ ਅੱਜ ਪਰਾਂਠੇ ਬਣਾ ਰਹੀ ਹਾਂ। ਲਓ ਜੀ, ਮੈਂ ਲੱਗੀ ਆਟਾ ਗੁੰਨਣ ਤੇ ਆ ਲੈ ਲਿਆ ਮੈਂ ਥੋੜ੍ਹਾ ਜਿਹਾ ਕਣਕ ਦਾ ਆਟਾ, ਥੋੜ੍ਹਾ ਜਿਹਾ ਆਪਾਂ ਸੱਤੂ ਪਾ ਲੈਂਦੇ ਹਾਂ, ਹੈਲਦੀ ਪਰਾਂਠੇ ਬਣਨਗੇ। ਇਹ ਹੈਗੀ ਮੇਰੇ ਕੋਲ ਪਈ ਜੀ ਪੇਠੇ ਦੀ ਸਬਜ਼ੀ, ਆਪਾਂ ਇਹ ਵਿੱਚ ਪਾ ਦਾਂਗੇ ਪੇਠੇ ਦੀ ਸਬਜ਼ੀ ਵਾਲੇ ਪਰਾਂਠੇ। ਥੋੜ੍ਹਾ ਨਮਕ, ਜੀਰਾ, ਥੋੜ੍ਹੀ ਹਲਦੀ। ਮਿਰਚ ਮੈਂ ਪਾਉਣੀ ਹੈ ਨਹੀਂ, ਕਿਉਂਕਿ ਸਬਜ਼ੀ ਦੇ ਵਿੱਚ ਵੀ ਮਿਰਚ ਥੋੜ੍ਹੀ ਜਿਹੀ ਵੱਧ ਪੈ ਗਈ ਸੀ, ਇਸ ਕਰਕੇ ਨਾ ਮੈਂ ਮਿਰਚ ਨਹੀਂ ਪਾਉਣੀ ਹੈਗੀ। ਪਰਾਂਠੇ ਥੋੜ੍ਹੇ ਖਸਤਾ ਬਣਨ, ਆਪਾਂ ਥੋੜ੍ਹਾ ਜਿਹਾ ਤੇਲ। ਦੇਖੋ, ਆਟਾ ਮੈਂ ਗੁੰਨ ਲਿਆ। ਲਓ, ਆਟਾ ਥੋੜ੍ਹਾ ਜਿਹਾ ਪਤਲਾ ਹੋ ਗਿਆ।
ਲਓ ਜੀ, ਡਾਕਟਰ ਸਾਹਿਬ ਪ੍ਰੀਤੀ ਵਾਸਤੇ ਨਾ ਹੋਰ ਬਿਸਕੁਟ ਬਣਵਾ ਕੇ ਲੈ ਕੇ ਆਏ ਨੇ। ਆਹ ਦੇਖੋ, ਹੁਣ ਪੂਰੇ ਭੱਠੀ ਵਾਲੇ ਬਿਸਕੁਟ ਬਣਵਾਏ ਨੇ।
ਉਹ ਸਵਾਦ ਹੀ ਆ ਰਿਹਾ ਸੀ।
ਕਿਉਂਕਿ ਨਾ ਮੈਨੂੰ ਵੀ ਉਹ ਪਸੰਦ ਨਹੀਂ ਸੀ ਆਏ ਹੈਗੇ ਜਿਹੜੇ ਡਾਕਟਰ ਸਾਹਿਬ ਨੇ ਪਹਿਲਾਂ ਬਿਸਕੁਟ ਬਣਵਾਏ ਸੀ। ਮੈਂ ਤੁਹਾਨੂੰ ਦਿਖਾਏ ਸੀਗੇ, ਇੱਧਰ ਕਰਿਓ ਆਹ ਤੇ ਕੱਢਿਓ ਉਹਦੇ ਵਿੱਚ। ਉਹ ਆਹ ਦੇਖੋ, ਆਹ ਵਾਲੇ ਬਿਸਕੁਟ ਡਾਕਟਰ ਸਾਹਿਬ ਨੇ ਪਹਿਲਾਂ ਬਣਵਾਏ ਸੀ। ਇਹ ਬਣਵਾਏ ਸੀਗੇ ਕਿੱਥੋਂ? ਉਹ ਮਸ਼ੀਨ ਨਾਲ ਬਣਵਾਏ ਸੀ, ਪਰ ਇਹਨਾਂ ਦਾ ਉਹ ਟੇਸਟ ਨਹੀਂ ਸੀਗਾ ਜਿਹੜਾ ਮਤਲਬ ਨਾ ਭੱਠੀ ਵਾਲੇ ਬਿਸਕੁਟਾਂ ਦਾ ਹੁੰਦਾ ਏ। ਫਿਰ ਇਸ ਕਰਕੇ ਆਹ ਫੇਰ ਦੁਬਾਰਾ ਬਣਵਾ ਕੇ ਲੈ ਕੇ ਆਏ ਆ ਹੁਣ ਅੱਜ ਸਵੇਰੇ। ਆ ਦੇਖੋ,
ਸਵੇਰੇ ਸਾਜਰੇ ਜਾ ਕੇ ਦੇ ਕੇ ਆਇਆ ਮੈਂ।
ਮੈਨੂੰ ਪਤਾ, ਮੈਂ ਤਾਂ ਹੀ ਦੇਖੀ ਨੇ, ਮੈਂ ਕਿਹਾ ਵੀ ਘਿਓ ਕਿੱਥੇ ਗਿਆ ਜਿਹੜਾ ਇੱਥੇ ਪਿਆ ਸੀ ਦੇਸੀ? ਕਹਿੰਦੇ ਇੱਥੇ ਹੀ ਮੈਂ ਪਾਤਾ ਕਿਸੇ ਹੋਰ ਡੱਬੇ 'ਚ। ਫੇਰ ਮੈਨੂੰ ਸਮਝ ਲੱਗ ਗਈ, ਮੈਂ ਕਿਹਾ ਸ਼ੱਕਰ ਵੀ ਨਹੀਂ ਹੈਗੀ ਇੱਥੇ, ਇਹ ਜ਼ਰੂਰ ਸਵੇਰੇ ਸਵੇਰੇ ਬਣਾਉਣਾ, ਸਵੇਰੇ ਸਵੇਰੇ ਨਾ ਵੀ ਬਣਵਾਉਣੇ ਦੇ ਕੇ ਆਏ ਨੇ।
ਉਹ ਗਿਆ ਉਹਦਾ। ਮੈਂ ਆਪਦਾ ਦਸਵਾਂ ਦਸੌਂਦ ਕੱਢ ਆ ਪ੍ਰੀਤੀ ਵਾਲੇ ਵਿੱਚੋਂ ਆਪਦਾ ਦਸਵਾਂ ਦਸੌਂਦ ਕੱਢ ਲਈਏ ਨਾ।
ਆਹੋ, ਉਹ ਦੇਖੋ, ਡਾਕਟਰ ਸਾਹਿਬ ਨੇ ਆਪਣਾ ਡੱਬਾ ਭਰ ਲਿਆ। ਐਂ ਤਾਂ ਆਪਾਂ ਹੋਰ ਥੋੜ੍ਹੇ ਜਿਹੇ ਕੱਢ ਸਕਦੇ ਹਾਂ।
ਨਹੀਂ ਤੇ ਉਹਦਾ ਨਾਮ ਕੀ ਲੈਂਦਾ?
ਚਲੋ ਜੀ, ਪ੍ਰੀਤੀ ਨੂੰ ਵੀ ਜਦੋਂ ਸਵੇਰੇ ਨਾ, ਪ੍ਰੀਤੀ ਨੂੰ ਸਵੇਰੇ ਤੇ ਉਹਨੂੰ ਵੀ ਹੈਗਾ ਸੀ, ਕਹਿੰਦੀ ਡੈਡੀ, ਕਹਿੰਦੀ ਉੱਥੋਂ ਹੀ ਭੱਠੀ ਤੋਂ ਹੀ ਬਣਵਾਉਣੇ ਸੀਗੇ ਭੱਠੀ ਵਾਲੇ ਬਿਸਕੁਟ।
ਇੱਕ ਮੈਸੇਜ ਪਤਾ ਕਿਹਦੇ ਲਈ ਹੈ ਸਪੈਸ਼ਲ ਹੈ ਬਈ? ਇੱਕ ਮੈਸੇਜ ਹੈ ਉਹਦੇ ਲਈ, ਮੀਸ਼ੂ ਲਈ।
ਅੱਛਾ।
ਉਹ ਹੈਗੀ ਆ ਕੈਨੇਡਾ 'ਚ ਬੈਠੀ।
ਹੂੰ।
ਸੰਧਾਰਾ ਤਾਂ ਉਹਦਾ ਵੀ ਬਣਦਾ, ਪਰ ਗੱਲ ਹੈ, ਪਿੰਟੂ ਉਹਦੇ ਕੋਲ ਗਿਆ ਹੋਇਆ ਉੱਥੇ। ਪਿੰਟੂ ਜਿੱਥੋਂ ਮਰਜ਼ੀ ਲਿਆ ਬਣਾ ਕੇ ਬਿਸਕੁਟ ਭਾਈ ਇੱਥੇ ਭੱਠੀ ਵਾਲੇ, ਕੁੜੀ ਨੂੰ ਸੰਧਾਰਾ ਦੇ ਕੇ ਆ ਜਾ ਕੇ ਇੱਥੋਂ।
ਆ ਮੀਸ਼ੂ ਨੂੰ ਸੰਧਾਰਾ ਦਾ ਉਹਦਾ ਪਹਿਲਾ ਸੰਧਾਰਾ ਹੈ ਮੀਸ਼ੂ ਦਾ।
ਪਹਿਲਾ ਸੰਧਾਰਾ ਉਹਦਾ।
ਪਹਿਲਾ ਨਹੀਂ ਹੈਗਾ ਭਾਈ, ਨਹੀਂ ਪਹਿਲਾ ਨਹੀਂ ਹੈਗਾ।
ਚਲੋ ਪਹਿਲਾ ਦੂਜਾ ਹੋਇਆ, ਜਿੱਥੇ ਮਰਜ਼ੀ ਕੋਲੇ ਤਾਂ ਗਿਆ ਹੋਇਆ ਨਾ।
ਹਾਂ, ਮੀਸ਼ੂ ਦਾ ਵੀ ਸੰਧਾਰਾ ਬਣਦਾ ਏ।
ਇਹੋ ਜਿਹੇ ਬਿਸਕੁਟ ਬਣਾ ਕੇ ਦੇ ਕੇ ਆ। ਮੀਸ਼ੂ ਚੁੱਪ ਕਰਕੇ ਕਹਿ ਕੇ ਪਾਪਾ ਲੈ ਆ, ਜਿੱਥੋਂ ਮਰਜ਼ੀ ਲੈ ਕੇ ਆ, ਮੈਨੂੰ ਬਿਸਕੁਟ ਬਣਾ ਕੇ ਲੈ ਕੇ ਆ।
ਪੀਪੇ। ਹਾਂ।
ਇਹ ਸਾਡੇ ਪੰਜਾਬ ਦਾ ਕਲਚਰ ਹੈ।
ਚਲੋ ਜੀ, ਅੱਜ ਮੈਂ ਤੇ ਡਾਕਟਰ ਸਾਹਿਬ ਜਾਵਾਂਗੇ ਹੁਣ ਬੇਟੀ ਕੋਲ, ਦੁਪਹਿਰ ਤੋਂ ਬਾਅਦ ਜਾਵਾਂਗੇ। ਪ੍ਰੀਤੀ ਦੀ ਵੀ ਚਲੋ ਖੁਆਇਸ਼ ਪੂਰੀ ਹੋ ਗਈ ਵੀ ਆਹੀ ਵਾਲੇ ਬਿਸਕੁਟ ਚਾਹੀਦੇ ਨੇ, ਆਪਾਂ ਨੇ ਇਹੀ ਬਣਵਾ ਲਏ ਨੇ, ਆਹ ਵੀ ਲੈ ਜਾਂਗੇ।
ਮੈਂ ਭੈੜਾ ਜਿਹਾ ਮੂੰਹ ਬਣਿਆ ਹੋਇਆ ਸੀ, ਮੈਂ ਕਿਹਾ ਕਾਹਨੂੰ ਲੈ ਕੇ ਜਾਣਾ।
ਆਹ ਲਓ, ਸਬਜ਼ੀ ਵਾਲੇ ਪਰਾਂਠੇ, ਪੇਠੇ ਦੀ ਸਬਜ਼ੀ ਵਾਲੇ,
ਉਹ ਵੀ ਪੇਠੇ ਵਾਲੇ।
ਪੇਠੇ ਦੀ ਸਬਜ਼ੀ ਵਾਲੇ ਪਰਾਂਠੇ।
ਆਹ ਵਾਲਾ ਤੰਦੂਰ, ਇਲੈਕਟ੍ਰਿਕ ਤੰਦੂਰ ਪ੍ਰੀਤੀ ਦਾ ਇੱਥੇ ਪਿਆ ਸੀਗਾ, ਇਹ ਵੀ ਲੈ ਕੇ ਜਾਣਾ ਏ। ਇਹ ਤੰਦੂਰ ਨਾ ਸਾਡੇ ਕੋਲ ਕਰੋਨਾ ਟਾਈਮ ਦਾ ਪਿਆ ਹੈ, ਜਦੋਂ ਪ੍ਰੀਤੀ ਹੋਰੀ ਕਰੋਨਾ ਟਾਈਮ 'ਤੇ ਮੋਹਾਲੀ ਆ ਗਏ ਸੀ, 2 ਸਾਲ ਰਹਿ ਕੇ ਗਏ ਨੇ ਨਾ, ਉਦੋਂ ਦਾ ਪਿਆ ਇਹ। ਪ੍ਰੀਤੀ ਨੂੰ ਹੁਣ ਯਾਦ ਆਇਆ, ਕਹਿੰਦੀ ਮੰਮੀ ਤੁਸੀਂ ਵਰਤਦੇ ਤਾਂ ਹੈ ਨਹੀਂ, ਕਹਿੰਦੀ ਫੜਾ ਦਿਓ ਫਿਰ ਮੇਰਾ ਤੰਦੂਰ। ਬਿਸਕੁਟ ਅਸੀਂ ਪ੍ਰੀਤੀ ਦੇ ਇੱਦਾਂ ਹੀ ਲੈ ਕੇ ਜਾਵਾਂਗੇ। ਉਹ ਕਹਿੰਦੀ ਸੀ ਮੰਮੀ ਕੰਟੇਨਰ ਵਗੈਰਾ ਵਿੱਚ ਨਾ ਪਾ ਕੇ ਲੈ ਕੇ ਆਇਓ, ਅਤੇ ਹੁਣ ਅਸੀਂ ਇੱਦਾਂ ਹੀ ਲੈ ਕੇ ਜਾਵਾਂਗੇ ਪੀਪੇ ਵਾਲੇ ਬਿਸਕੁਟ। ਜੀ ਆਪਣੀ ਤਿਆਰੀ ਹੋ ਗਈ, ਬੈਗ ਵੀ ਤਿਆਰ ਹੋ ਗਿਆ ਏ, ਇੱਧਰ ਸੰਧਾਰਾ ਵੀ ਤਿਆਰ ਹੋ ਗਿਆ ਬਿਸਕੁਟਾਂ ਦਾ, ਇਹਦੇ ਵਿੱਚ ਹੀ ਕੱਪੜੇ ਆ ਪ੍ਰੀਤੀ ਦੇ। ਫਰੂਟ ਵਗੈਰਾ ਡਾਕਟਰ ਸਾਹਿਬ ਹੁਣ ਆਉਣਗੇ ਜਦੋਂ ਲੈ ਕੇ ਆਉਣਗੇ। ਅਤੇ ਆ ਜਾਓ ਜੀ, ਮੈਂ ਦਿਖਾਵਾਂ ਆਪਣਾ ਕੁੜਤਾ ਜਿਹੜਾ ਮੈਨੂੰ ਯੂਕੇ ਤੋਂ ਮੇਰੇ ਬੱਚਿਆਂ ਨੇ ਭੇਜਿਆ ਏ। ਆਹ ਵਾਲਾ ਜਿਹੜਾ ਮੈਂ ਪਾਇਆ ਹੋਇਆ ਏ, ਇਹ ਮੈਨੂੰ ਕੁੜਤਾ ਮੇਰੇ ਬੱਚਿਆਂ ਨੇ ਯੂਕੇ ਤੋਂ ਭੇਜਿਆ ਏ। ਦੇਖੋ ਸਾਹਮਣੇ ਸ਼ੀਸ਼ੇ ਵਿੱਚ ਥੋੜ੍ਹਾ ਜਿਹਾ ਹੈ ਤਾਂ ਥੋੜ੍ਹਾ ਜਿਹਾ ਲੰਬਾ। ਇਹ ਬਹੁਤ ਜ਼ਿਆਦਾ ਨਾ ਖੁੱਲ੍ਹਾ ਸੀ, ਡਬਲ ਐਕਸਲ ਸੀ, ਮੈਂ ਥੋੜ੍ਹੀ ਜਿਹੀ ਫਿਟਿੰਗ ਕਰੀ ਹੈ ਇਹਦੀ, ਆਪਣੇ ਆਪ ਹੀ ਕਰ ਲਈ ਹੈ। ਤੂੰ ਵੀ ਤਿਆਰ ਹੋਇਆ ਬੈਠਾ ਏ ਕੋਕੋ ਕੋਲ ਜਾਣ ਨੂੰ, ਹੈ ਨਾ ਜੁਗਨੂ? ਕੋਕੋ ਕੋਲ ਜਾਣਾ ਏ? ਓ ਜੁਗਨੂ, ਜੁਗਨੂ ਓਏ, ਕੋਕੋ ਕੋਲ ਜਾਣਾ ਏ, ਐਕਟਿਵ ਹੋ ਜਾ। ਤਿਆਰ ਆਪਾਂ ਹੋ ਗਏ ਆ। ਹੁਣ ਮੈਂ ਨਾ ਗੱਡੀ ਵਿੱਚ ਸਮਾਨ ਰੱਖ ਕੇ ਆਉਣੀ ਆ ਪਹਿਲਾਂ, ਤੇ ਚਲੋ ਪਹਿਲਾਂ ਮੈਂ ਸਮਾਨ ਰੱਖਿਆ ਮੈਂ, ਫਿਰ ਆਪਾਂ ਚੱਲਦੇ ਹਾਂ। ਅਸੀਂ ਹੁਣ ਨਿਕਲਣ ਲੱਗੇ ਹਾਂ। ਕਿੰਨਾ ਟਾਈਮ ਹੋ ਗਿਆ? 3:30 ਹੋਣ ਲੱਗੇ ਨੇ। ਬਿਸਕੁਟ ਖਾਈ ਜਾਂਦੇ ਨੇ। ਚਲੋ ਜੀ, ਚਲੋ ਚਲੋ। ਆਹ ਵਾਲਾ ਫਰੂਟ ਡਾਕਟਰ ਸਾਹਿਬ ਨੇ ਲਿਆ ਕੇ ਗੱਡੀ ਵਿੱਚ ਹੀ ਰੱਖ ਦਿੱਤਾ ਸੀ ਬੇਟੀ ਕੋਲ ਲੈ ਕੇ ਜਾਣ ਨੂੰ। ਹਾਂਜੀ, ਚਲੋ ਓਕੇ ਜੀ, ਮਿਲਦੇ ਆ ਜੀ ਆਪਾਂ ਦਿੱਲੀ ਚੱਲ ਕੇ। ਨੈਕਸਟ ਵਲੌਗ ਦੇ ਵਿੱਚ ਆਪਾਂ ਮਿਲਾਂਗੇ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।
ਬਣਾਵੇਗਾ ਪ੍ਰੀਤੀ ਕੋਲੇ।
ਹਾਂਜੀ,
ਮੇਰੀ ਗੁੱਲੀ ਕੋਲੇ।